ਮੌਸਮ ਪੂਰਾ ਸਾਫ਼-ਸਾਫ਼, ਅਸਮਾਨ ਪੂਰਾ ਨੀਲਾ, ਜਮਾ ਕੋਈ ਬੱਦਲ ਵੀ ਹੈ ਨਹੀਂਗਾ। ਆਹ ਸੀਗਾ ਜੀ ਆਪਣੀ ਰਾਤ ਦਾ ਟਿਕਾਣਾ, ਜਿੱਥੇ ਅਸੀਂ ਰਾਤ ਵਧੀਆ ਨਿਬੇੜਤੀ ਜੀ। ਤੇ ਸਭ ਤੋਂ ਵੱਡਾ ਮੈਂ ਆਲਸ ਕਰ ਦਿੰਦਾ ਇਹ ਬੈਗ ਖੋਲ੍ਹਣ ਦਾ। ਇਸ ਬੈਗ ਦੇ ਵਿੱਚ ਮੇਰੀ ਇੱਕ ਚਾਦਰ ਹੈਗੀ ਹੈ। ਮੇਰਾ ਖੂਨ O positive ਹੋਣ ਕਾਰਨ ਜੀ ਮੈਨੂੰ ਮੱਛਰ ਬਹੁਤ ਲੜਦਾ, ਤੇ ਤਾਂ ਕਰਕੇ ਜੀ ਇਹਦੇ ਵਿੱਚ ਚਾਦਰ ਕੱਢਣਾ ਮੈਨੂੰ ਬੜਾ ਔਖਾ ਕੰਮ ਲੱਗਦਾ। ਫਿਰ ਮੈਨੂੰ ਇੱਦਾਂ ਹੀ ਪਿਆ ਰਹਿਣ ਦਿੰਦਾ। ਫਿਰ ਇਹਦੇ ਮੇਰੇ ਕੋਲ ਨਾ ਲਾਲ ਜਿਹੇ ਰੰਗ ਦੀ ਉਹ ਹੈਗੀ ਹੈ ਜੀ ਇੱਕ, ਇਹਦੇ ਵਿੱਚ ਹੁਣ ਮੈਂ ਪਾਤੀ ਹੈ ਜੀ ਲਾਲ ਦੇ ਰੰਗ ਦੀ ਇੱਕ ਚੁੰਨੀ ਜੀ ਹੈ ਬਾਈ, ਮੈਂ ਉਹ ਹੀ ਲੈ ਕੇ ਪੈ ਜਾਂਦਾ ਵਾਂ ਮੱਛਰਾਂ ਤੋਂ ਬਚਾਅ ਕਰਨ ਵਾਸਤੇ। ਬਾਕੀ ਇੱਕ ਮੱਛਰਾਂ ਨਹੀਂ ਸਾਡੇ ਕੋਲ ਹੈਗੀ ਲਾਉਣ ਵਾਲੀ, ਉਹ ਲਾ ਕੇ ਥੋੜ੍ਹਾ ਜਿਹਾ ਬਚਾਅ ਹੋ ਜਾਂਦਾ, ਉਹ ਬਾਹਲਾ ਬਚਾਅ ਕਰ ਦਿੰਦਾ ਜੀ। ਇੱਧਰ ਅੰਨਾ ਹੋਰੀਆਂ ਕੋਲੋਂ ਕੰਮ ਲੋਟ ਆਇਆ ਨੀਗਾ, ਕਹਿੰਦੇ ਪੰਪ ਜਮਾ ਫੇਲ ਹੋ ਗਿਆ ਤੇ ਇਹ ਹਵਾ ਭਰਦਾ ਨਹੀਂ ਪਿਆ। ਤੇ ਇੱਧਰ ਚਾਹ ਸਵੇਰੇ ਸਵੇਰੇ ਬਣਾਉਣ ਲੱਗੇ ਸੀਗੇ ਤੇ ਉਹ ਵੀ ਨਹੀਂ ਬਣੀ ਗੱਲ। ਆਹ ਡੀਕੈਥਲੋਨ ਤੋਂ ਲਿਆ ਸੀਗਾ, ਆਹ ਲਓ, ਆਹ ਜਮਾ ਬੇਕਾਰ ਹੈ ਜੀ, ਇਹ ਤਾਂ ਬਾਈ ਠੱਗੋ ਠਗਾਈ ਕੰਮ ਹੋ ਗਿਆ। ਪੰਜ ਸੌ ਰੁਪਏ ਦਾ ਲਿੱਤਾ ਹੋਇਆ ਜੀ, ਹਵਾ ਵੀ ਨਹੀਂ ਭਰੀ ਜਾਂਦੀ। ਅੰਨਾ bought for five hundred but didn't get any work from this. ਇਹਦੇ ਨਾਲ ਕੋਈ ਫਾਇਦਾ ਨਹੀਂ ਹੋਇਆ। Not any benefit from this. The price is five hundred.
எதுக்குண்ணா அது?
Pump pump हाँ, ये देखो हवा and put it like this, uh, press, but not benefit.
பம்பா?
அந்த மாடல் தான், நம்ம சைனா பம்ப் மாடல் தான்.
This is brand Decathlon.
பிராண்டடா? இல்லை, நம்மளுக்கும் ஒரு வீட்டில் தேவை தான் படுது. ஏதாவது ரிப்பேர் பண்ணுறதுக்கு ஏதாவது தேவைப்படும்.
ਅੰਨਾ ਹੋਰੀ ਆਪਣੀ ਗੱਲਬਾਤ ਦੇ ਵਿੱਚ ਗੁਪਚੁਪ ਗੁਪਚੁਪ ਕਰਦੇ ਨੇ ਤੇ ਉਹ ਸਾਨੂੰ ਸਮਝ ਨਹੀਂ ਆਉਂਦੀ ਜੀ, ਤੇ ਆਪਾਂ ਥੋੜ੍ਹਾ ਜਿਹਾ ਪਰੇ ਹੋ ਕੇ ਆਪਣੀ ਗੱਲ ਸ਼ੁਰੂ ਕਰਦੇ ਹਾਂ, ਆਪਣਾ ਦਿਨ ਸ਼ੁਰੂ ਕਰਦੇ ਹਾਂ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਆਲ ਇੰਡੀਆ ਜਰਨੀ ਦੇ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਆ। ਸ਼ਹਿਰ ਕਿਹੜਾ ਬਿੱਟੂ ਇਹ? Alapakkam.
Alapakkam.
Alapakkam ਤੋਂ ਆਪਾਂ ਸ਼ੁਰੂਆਤ ਕਰਦੇ ਹਾਂ ਅੱਜ ਦੇ ਵਲੋਗ ਦੀ, ਤੇ ਆਪਾਂ ਅੱਜ ਚਿਦੰਬਰਮ ਜਾਵਾਂਗੇ, ਉੱਥੇ ਫੇਮਸ ਨਟਰਾਜਨ ਟੈਂਪਲ ਹੈ ਜੀ, ਦਾ ਡਾਂਸ ਫਾਰਮ ਆਫ ਸ਼ਿਵਾ, ਉਹ ਦਿਖਾਵਾਂਗੇ। ਤੇ ਉਸ ਤੋਂ ਬਾਅਦ ਅਗਾਂਹ ਕਿਤੇ ਤੀਹ ਕਿਲੋਮੀਟਰ, ਪੱਚੀ ਤੀਹ ਕਿਲੋਮੀਟਰ ਜਾ ਕੇ ਆਪਾਂ ਹੁਣ ਜਿਹੜਾ ਸਫ਼ਰ ਹੈਗਾ ਕਿਸੇ ਪੈਟਰੋਲ ਪੰਪ ਤੇ ਖਤਮ ਕਰਾਂਗੇ, ਪੈਟਰੋਲ ਪੰਪ ਤੇ ਲੇਟ ਜਾਂਗੇ ਜਾ ਕੇ, ਉਹੀ ਹੈ ਸੱਤਰ ਅੱਸੀ ਕਿਲੋਮੀਟਰ ਅੱਜ ਵੀ ਚਲਾ ਦਾਂਗੇ। ਇੱਕ ਸਾਈਕਲ ਦੀ ਦਿੱਕਤ ਆਈ ਹੋਈ ਹੈ, ਉਹ ਸਹੀ ਹੋ ਰਿਹਾ। ਆ ਬਿੱਟੂ ਦਾ ਸਾਈਕਲ, ਹਰਪਾਲ ਦਾ ਤੇ ਮੇਰਾ ਸਾਈਕਲ ਜਮਾ ਲੋਟੋ ਲੋਟੀ ਹੋਏ ਪਏ ਇਕੱਠੇ ਜੇ ਹੋ ਕੇ, ਤੇ ਉਹ ਇਕੱਠੇ ਹੀ ਰਹਿਣਗੇ ਜੀ ਹੁਣ ਕਿਉਂਕਿ ਤਾਲਾ ਲੱਗਿਆ ਹੋਇਆ। ਇੱਧਰ ਜਿਹੜਾ ਆਹ ਵਾਲਾ ਸਾਈਕਲ ਹੈਗਾ, ਇਹਨੇ ਬਾਈ ਦਮ ਛੱਡਤਾ ਜੇ। ਫਿਰ ਸੰਦੀਪ ਵਾਲਾ ਦੇਸੀ ਵੀ ਛੱਡਦਾ ਸੀਗਾ ਦਮ ਤੇ ਇਹ ਵੀ ਛੱਡੀ ਜਾਂਦਾ। ਇਹਦੇ ਵਿੱਚ ਹਵਾ ਭਰਨ ਵਾਲੀ ਹੈ ਤੇ ਹਵਾ ਭਰੀ ਜਾਣੀ ਹੈ ਜੀ ਛੇਤੀ ਛੇਤੀ ਹੁਣ। ਓਕੇ ਨਾ, ਵਣਕਮ। Alapakkam state, Alapakkam. Okay.
Alapakkam Cuddalore district.
ਹੈਂ?
Cuddalore district.
Kalanur district, Cuddalore.
Cuddalore.
Okay, ਮੈਂ ਕਿਹਾ ਕਿਤੇ ਕਲਾਨੌਰ ਸਾਵੀ ਸਿੱਧਾ ਤਾਮਿਲਨਾਡੂ ਦੇ ਪੰਜਾਬ ਤੇ ਆ ਗਈ ਜੀ।
ਅੰਨਾ ਹੋਰੀ ਇੱਥੇ ਧੋਤੀਆਂ ਹੀ ਪਾ ਕੇ ਰੱਖਦੇ ਨੇ ਸਾਰੇ, ਐਨ ਪੂਰੀ ਐਂ ਚੱਕਦੇ ਨੇ ਨਾ ਜਦੋਂ ਐਂ ਕਰਕੇ, ਤੇ ਫਿਰ ਪਤਾ ਲੱਗਦਾ ਜੀ ਸਾਊਥ ਦੀ ਫਿਲਮਾਂ ਵਾਲੇ ਗੁੰਡਾ ਸਟਾਈਲ ਦਾ ਜੀ। ਫਿਰ ਪਤਾ ਲੱਗਦਾ ਜੀ ਅਸਲ ਗੱਲਬਾਤ ਤਾਂ ਇਹੀ ਹੈ ਜੀ। ਜਦੋਂ ਧੋਤੀ ਐਂ ਵੱਟ ਜਾਂ ਮਾਰ ਕੇ ਉਤਾਂਹ ਨੂੰ ਚਾੜ ਲੈਂਦੇ ਨੇ ਨਾ, ਫਿਰ ਲੱਗਦਾ ਬਾਈ ਪਿੱਛੇ ਪੈਣਗੇ ਤੇ ਆਪਣਾ ਬੋਰੀਆ ਬਿਸਤਰ ਚੱਕ ਕੇ ਥੋੜਾ ਭੱਜ ਜੇ ਲੋਕ ਕੰਮ। ਇੱਧਰਲੇ ਪਾਸੇ ਅੰਨਾ ਹੋਰੀ ਸੀਗੇ, ਉਹਨਾਂ ਨੇ ਜਦੋਂ ਧੋਤੀ ਚੱਕੀ ਤਾਂ ਮੈਂ ਭੱਜ ਕੇ ਇੱਧਰ ਆ ਗਿਆ ਤੇ ਮੈਂ ਅੰਮਾ ਵਾਲਾ ਕੋਲੋਂ ਬਚਣ ਆ ਗਿਆ ਜੀ। ਇੱਧਰ ਅੰਮਾ ਹੋਣੀ ਜਿਹੜੇ ਹੈਗੇ ਨੇ, ਇਹ ਤਾਂ ਪਹਿਲੇ ਭਾਂਡੇ ਧੋਈ ਜਾਂਦੇ ਆ। ਇੱਧਰ ਅੰਮਾ ਹੋਣੀ ਨੂੰ ਅਸੀਂ ਕਹਿ ਤਾ ਇਡਲੀ ਦੇ ਦਿਓ ਜੀ ਹੁਣ ਖਾਣ ਵਾਸਤੇ ਜੀ, ਤੇ ਅੰਮਾ ਹੋਰੀ ਕਹਿੰਦੇ ਆ ਪਹਿਲੇ ਪੱਤਾ ਜਿਹਾ ਪਾ ਦਾਂਗੇ ਉੱਤੇ, ਇਹ ਜਿਹੜਾ ਕਾਗਜ਼ ਦਾ ਪੱਤਾ ਹੈਗਾ, ਤੇ ਉਸ ਤੋਂ ਬਾਅਦ ਮੈਂ ਪਾਵਾਂਗੀ ਚਿੱਟੀ ਚਿੱਟੀ ਇਡਲੀ। ਅੰਮਾ ਹੋਰੀ ਮੰਦ ਮੰਦ ਮੁਸਕਾਉਂਦੇ ਹੋਏ ਜੀ। ਅੰਮਾ ਹੋਰੀ ਇੱਧਰ ਵੀ ਅੰਮਾ ਹੋਰੀ ਪੂਰਾ ਐਨ ਗੁਟਕਾ ਖਾ ਕੇ ਮੰਦ ਮੰਦ ਮੁਸਕਾਉਂਦੇ ਹੋਏ ਜੀ। ਤੇ ਆ ਪਾਤੀ ਅੰਮਾ ਹੋਰੀ ਨੇ ਇਡਲੀ, ਆ ਪੈ ਗਈ ਜੀ ਅੰਮਾ ਹੋਰੀ ਵੱਲੋਂ ਇਡਲੀ ਜੀ। ਵੈਰੀ ਨਾਈਸ ਅੰਮਾ। ਅੰਮਾ ਹੈਪੀ ਹੈਪੀ, ਅੰਮਾ ਨੂੰ ਦੇਖ ਕੇ ਮੈਂ ਵੀ ਹੈਪੀ ਹੈਪੀ ਹੋ ਗਿਆ। ਆ ਪੈ ਗਈ ਜੀ ਨਾਰੀਅਲ ਦੀ ਚਟਨੀ, ਲੈ ਜੀ ਲੈ।
ਹੈਲੋ।
ਬਸ ਟਮਾਟਰ ਚਟਨੀ ਡਨ ਅੰਮਾ, ਯੈਸ ਓਕੇ। ਲੈ ਜੀ, ਅੰਮਾ ਨੇ ਪੂਰੀ ਪਲੇਟ ਭਰਤੀ। ਹੁਣ ਠੂੰਗਾ ਮਾਰ ਮਾਰ ਦੇਖਿਓ ਮੈਂ ਕਿੱਦਾਂ ਖਾਂਦਾ।
ரெண்டு இட்லியா?
ਯੈਸ ਅੰਮਾ ਯੈਸ। ਆ ਲਓ ਜੀ। ਓਕੇ ਓਕੇ ਅੰਨਾ। ਲੈ ਵੀ, ਅੰਨਾ ਗੁੱਸਾ ਕਰ ਗਿਆ, ਅੰਨਾ ਗੁੱਸਾ ਕਰ ਗਿਆ, ਕਹਿੰਦਾ ਪਰੇ ਹੋ ਕੇ ਬਹਿ ਮੇਰੇ ਤੋਂ। ਓਕੇ, ਮਾੜੇ ਹੱਥ ਵੀ ਧੋਇਆ ਜੀ। ਇਡਲੀ ਦੀ ਰੂਪ ਰੇਖਾ। ਸਾਈਕਲ ਤੋਰ ਲਏ ਜੀ ਅੱਜ ਸਵੇਰੇ ਸਵੇਰੇ, ਟਾਈਮ ਸਿਰ ਹੀ ਤੋਰ ਲਿਆ ਤਾਂ ਜੀ ਨੌ ਵਜੇ, ਬਾਹਲਾ ਵਧੀਆ ਟਾਈਮ ਤੇ ਤੋਰੇ ਹੈ ਜੀ। ਤੇ ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਦਿਖਾਵਾਂਗੇ ਜੀ ਆਹ ਜਿਹੜੇ ਬੰਦੇ ਨੇ ਜੀ ਸਾਊਥ ਇੰਡੀਆ ਦੇ, ਉਹਨਾਂ ਦਾ ਪੰਜਾਬੀਆਂ ਪ੍ਰਤੀ ਪਿਆਰ, ਕਿਹੋ ਜਿਹੇ ਟਰੀਟ ਕਰਦੇ ਆ ਜੀ ਪੰਜਾਬੀਆਂ ਨੂੰ, ਕਿਹੋ ਜਿਹਾ ਟਰੀਟ ਕਰਦੇ ਆ ਤੇ ਕਿੱਦਾਂ ਬਾਈ ਦੇਖਦੇ ਆ, ਕਿੱਦਾਂ ਗੱਲਾਂ ਬਾਤਾਂ ਕਰਦੇ, ਸਾਰਾ ਕੁਝ ਦਿਖਾਵਾਂਗੇ। ਸਵੇਰੇ ਸਵੇਰੇ ਦਾ ਜਿਹੜਾ ਐਕਸਪੀਰੀਅੰਸ ਸੀਗਾ ਅੰਨਾ ਹੋਰੀਆਂ ਨਾਲ, ਅੰਮਾ ਹੋਰੀਆਂ ਨਾਲ, ਉਹ ਜਮਾਂ ਵਧੀਆ ਸੀਗਾ। ਅੰਮਾ ਹੋਰੀ ਤਾਂ ਮੈਂ ਕਹਿੰਦਾ ਜੀ ਓਕੇ ਰਿਪੋਰਟ ਹੀ ਸੀਗੇ ਜੀ, ਉਹਨਾਂ ਦਾ ਤਾਂ ਕੀ ਕਹਿਣਾ। ਅੰਮਾ ਹੋਰੀਆਂ ਇੱਕ ਤਾਂ ਇੱਥੇ ਰੇਟ ਬਹੁਤ ਘੱਟ ਹੈ ਜੀ ਖਾਣ ਪੀਣ ਦਾ, ਚਾਰ ਇਡਲੀਆਂ ਖਾਓ ਤੇ ਢਿੱਡ ਜਿਹਾ ਭਰ ਜਾਂਦਾ ਹੈਗਾ, ਤੇ ਉਹ ਇਡਲੀਆਂ ਪੰਜ ਪੰਜ ਰੁਪਏ ਦਾ ਇੱਕ ਪੀਸ ਇੱਕ ਇਡਲੀ ਦਾ ਜੀ, ਦੇਖ ਲਓ ਇੰਨਾ ਸਸਤਾ, ਨਾਲ ਸਾਂਬਰ, ਨਾਲ ਜੀ ਟਮਾਟਰ ਦੀ ਚਟਨੀ ਤੇ ਨਾਲ ਉਹਦੇ ਨਾਰੀਅਲਾਂ ਦੀ ਚਟਨੀ, ਬਹੁਤ ਹੀ ਸਵਾਦ ਜੀ। ਤੇ ਉਹਨਾਂ ਦੇ ਵਿੱਚ ਢਿੱਡ ਤਾਂ ਭਰ ਜਾਂਦਾ ਚਲੋ, ਤੇ ਰੇਟ ਵੀ ਇੰਨਾ ਸਸਤਾ ਤੇ ਉਹਨਾਂ ਦਾ ਸੁਭਾਅ ਇੰਨਾ ਵਧੀਆ ਅੰਮਾ ਹੋਰੀਆਂ ਦਾ ਜੀ। ਬਾਰ-ਬਾਰ ਲਿਆ ਲਿਆ ਭਰੀ ਆ ਭਰਾਈ ਜਾਣ ਜੀ, ਖਵਾਈ ਜਾਣ, ਲੋ ਖਾਓ ਲੋ ਖਾਓ। ਸਵੇਰੇ ਇਹਨਾਂ ਨੂੰ ਚਾਹ ਬਣਾਉਣ ਨੂੰ ਦਿੱਤੀ, ਉਹਨਾਂ ਨੇ ਆਪਣਾ ਚੂਲਾ ਵੀ ਉਵੇਂ ਹੀ ਦੇ ਦਿੱਤਾ, ਕਹਿੰਦੇ ਲਓ। ਪਹਿਲਾਂ ਤਾਂ ਮੰਮਾ ਪੈਸੇ ਹੀ ਨਾ ਲਵੇ, ਕਹਿੰਦੀ ਅੰਮਾ ਕਹਿੰਦੀ ਨਾ ਨਾ ਨਾ, ਨੋ ਮਨੀ ਨੋ ਮਨੀ। ਫਿਰ ਮੈਂ ਵੀਹਾਂ ਦੇ ਚਾਲੀ ਰੁਪਏ ਪਾਇਆ ਹੈ ਜੀ। ਮੈਂ ਕਿਹਾ ਲਓ ਜੀ ਅੰਮਾ, ਡਬਲ ਪਿਆਰ ਮੇਰੇ ਵੱਲੋਂ। ਸਵੇਰੇ ਸਵੇਰੇ ਜਿਹੜਾ ਸੁਭਾਅ ਲੱਗਿਆ ਜੀ ਅੰਮਾ ਹੋਰੀਆਂ ਦਾ, ਉਹ ਬਹੁਤ ਵਧੀਆ ਲੱਗਿਆ। ਤੇ ਜਿਹੜਾ ਉਹ ਸੁਣੀ ਜਾਂਦੇ ਸੀਗੇ ਅੰਮਾ ਅੰਮਾ, ਸੁਣ ਕੇ ਉਹਨਾਂ ਨੂੰ ਬੜਾ ਵਧੀਆ ਲੱਗੀ ਜਾਂਦਾ ਸੀ, ਮੰਦ ਮੰਦ ਮੁਸਕਾਈ ਜਾਂਦੇ ਸੀਗੇ, ਮੈਂ ਵੀ ਮੰਦ ਮੰਦ ਮੁਸਕਾਈ ਗਿਆ, ਭਾਵਾਂ 'ਚ ਹੀ ਗੱਲਾਂ ਹੋ ਗਈਆਂ ਅੰਮਾ ਹੋਰੀਆਂ ਨਾਲ ਤੇ ਬਸ ਪ੍ਰੇਮ ਪਿਆਰ ਪੈ ਗਿਆ ਜੀ। ਟਾਇਰ ਟੂਬ 'ਚ ਹਵਾ ਮੈਂ ਵੀ ਭਰ ਲਵਾਂ, ਨਹੀਂ ਤਾਂ ਸੰਦੀਪ ਨੇ ਭਰੀ। ਇੱਥੇ ਕਿਤੇ ਦੁਕਾਨ ਹੈ ਜੀ ਉਹਦੀ।
ਪੂਰੀ ਐਨ ਟਿੱਚ ਤੋਂ ਨਹੀਂ ਠਾਂ ਕਰਦੀ ਹੈ ਹਵਾ। ਅੰਨਾ ਹੋਰੀ ਕਹਿੰਦੇ ਅਸੀਂ ਆਪ ਹੀ ਭਰ ਦਿੰਨੇ ਆ ਹਵਾ। ਅੰਨਾ ਬੈਕ।
ਚਲੋ ਚਲੋ ਜਾਓ ਜਾਓ।
ਓਕੇ। ਸਾਰੇ ਚੰਗੇ ਸੁਭਾਅ ਦੇ ਹੀ ਨੇ ਇੱਥੇ ਜੀ। ਓਕੇ ਨਾ, thank you. How much? ਪੈਸਾ ਹੈ? ਹਾਂਜੀ, ਪੈਸਾ ਪੈਸਾ ਕਿਤਨਾ? Google Pay, scanner, scanner. Okay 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 Anna, thank you ਜੀ, thank you. ਅੰਨਾ ਹੋਰੀ ਮਨਾ ਕਰੀ ਜਾਂਦੇ ਜੀ ਪੈਸਿਆਂ ਨੂੰ। ਅੰਨਾ ਹੋਰੀ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਅਗਰ ਆਪਾਂ ਗੱਲ ਕਰੀਏ ਤਾਂ ਹੈਗਾ ਜੀ ਇੱਕ ਸੌ ਦੋ ਰੁਪਏ ਅੱਸੀ ਪੈਸੇ ਤੇ ਡੀਜ਼ਲ ਹੈਗਾ ਚੁਰਾਨਵੇਂ ਰੁਪਏ ਅਠੱਤੀ ਪੈਸੇ। ਤੇ ਜਿਹੜੇ ਪੈਟਰੋਲ ਪੰਪ ਤੇ ਕੰਮ ਕਰਦੇ ਨੇ ਵੀਰਾਂ ਹੋਰੀਆਂ ਦਾ ਜੀ, ਅੰਨਾ ਹੋਰੀਆਂ ਦਾ ਬਹੁਤ ਚੰਗਾ ਸੁਭਾਅ ਜੀ, ਬਹੁਤ ਵਧੀਆ ਜੀ। ਇੱਧਰ ਆਪਣੇ ਬੰਦੇ ਖੇਡੋ ਖੇਡੀ ਮਸਤੀ 'ਚ ਲੱਗੇ ਹੋਏ ਨੇ ਜੀ। ਤੇ ਇੱਕ ਵਾਰੀ ਫਿਰ, ਇੱਕ ਵਾਰੀ ਫਿਰ, ਵੰਸ ਮੋਰ, ਵੰਸ ਮੋਰ। ਲਓ ਜੀ, ਆ ਜੀ ਆਪਣੇ ਰਾਈਡਰ ਸਾਹਿਬ ਹੋ ਗਏ ਨੇ ਜੀ ਤਿਆਰ ਤੇ ਇੱਧਰ ਮੇਰਾ ਬੈਗ ਚੱਕ ਕੇ ਚੱਲੀਏ ਜੀ ਅੱਗੇ। ਸ਼ਹਿਰ ਪਹੁੰਚੇ ਜੀ ਪੈਰੀਆ ਪੱਟੂ ਤੇ ਆਪਣਾ ਆਹ ਨਟ ਬੋਲਟ ਗਿਰ ਗਿਆ ਜੀ ਸਾਈਕਲ ਦਾ ਜੀ, ਦੋ ਗਿਰ ਗਏ। ਹੁਣ ਇੱਥੋਂ ਕਿਤੇ ਦੁਕਾਨ ਤੋਂ ਲੱਭਦੇ ਆ, ਪੈਰੀਆ ਪੱਟੂ ਤੋਂ ਲੈ ਕੇ ਜਾਣੇ ਪੈਣੇ ਹੀ ਆ, ਨਹੀਂ ਤਾਂ ਬਾਈ ਕੈਰੀਅਰ ਔਖਾ ਸੌਖਾ ਹੋਈ ਜਾਂਦਾ ਕਦੀ ਐਂ ਖੱਬੇ ਹੱਥ ਕਦੀ ਸੱਜੇ ਹੱਥ ਜੀ। ਨਟ ਬੋਲਟ, ਨਟ ਬੋਲਟ, ਆ ਰਹੀ ਦੁਕਾਨ ਜੀ, ਇਹਦੇ ਕੋਲ ਲੱਭਦੇ ਆ, ਕਿਤੇ ਲੱਭ ਜਾਣ ਪੇਚੇ ਜੀ। ਹੁਣ ਆਏ ਆ ਜੀ ਹਾਰਡਵੇਅਰ ਦੀ ਦੁਕਾਨ ਤੇ ਨਟ ਬੋਲਟ ਲੈਣ। ਉੱਥੇ ਤਾਂ ਮਿਲਿਆ ਨਹੀਂ ਬਾਈ, ਉਹਨੇ ਸਿੱਧਾ ਮਨਾ ਕਰਤਾ। ਆਹ ਹਾਰਡਵੇਅਰ ਦੀ ਦੁਕਾਨ ਲੱਭੀ ਹੈ ਇੱਕ ਤੇ ਇੱਥੋਂ ਲੈ ਕੇ ਜਾਵਾਂਗੇ ਜੀ ਨਟ। ਚਾੜਤਾ ਜੀ ਨਟ। ਲੋ ਜੀ, ਮਿਲ ਗਿਆ ਨਾ, ਉਹਨਾਂ ਨੇ ਜੁਗਾੜ ਲਾਇਆ, ਇਹ ਨਟ ਨਹੀਂ ਮਿਲ ਰਿਹਾ ਸੀਗਾ। ਹੁਣ ਐਲਕੀ ਮਾਰ ਕੇ ਕੰਮ ਫਤਿਹ ਕਰ ਦਿੰਨੇ ਆ ਜੀ ਇਹਦਾ। ਲੋਟ ਆ ਗਿਆ ਜੀ ਸਾਈਕਲ। ਅੰਨਾ ਹੋਰੀਆਂ ਨੇ ਜੀ ਵਧੀਆ ਤਿੰਨ ਚਾਰ ਪੇਚ ਸੀਗੇ, ਉਹ ਸਾਰੇ ਐਨ ਨਵੇਂ ਹੀ ਲਾਤੇ। ਉਹ ਕਹਿੰਦਾ ਇਹ ਖਰਾਬ ਹੋਇਆ ਹੋਇਆ, ਇਹ ਵੀ ਖਰਾਬ ਹੋਇਆ ਹੋਇਆ, ਇਹ ਵੀ ਨਵਾਂ ਲਾ ਦੇਣਾ, ਇਹ ਵੀ ਨਵਾਂ ਲਾ ਦੇਣਾ। ਅਸਲ ਦੇ ਵਿੱਚ ਇਹਦੇ ਜਿਹੜੇ ਪੇਚ ਲੱਗੇ ਹੋਏ ਨੇ ਸਾਈਕਲ ਤੇ, ਉਹ ਜਰ ਛੇਤੀ ਖਾ ਰਹੇ ਨੇ ਤੇ ਉਹ ਭੁਰ ਰਹੀਆਂ ਉਹਨਾਂ ਦੀਆਂ ਚੂੜੀਆਂ। ਤੇ ਫਿਰ ਉਹਨੇ ਜਿਹੜੇ ਐਤਕੀ ਪੇਚ ਲਾਏ ਉਹ ਵਧੀਆ ਲਾਏ ਤੇ ਉਹਨੇ ਪੈਸੇ ਹੀ ਨਹੀਂ ਲਏ ਜੀ ਬਾਈ, ਪਤਾ ਨਹੀਂ ਕਿਉਂ ਸਾਈਕਲ ਦੇਖ ਕੇ ਉਹਨੇ ਪੈਸੇ ਨਹੀਂ ਫੜੇ ਬਾਈ ਨੇ। ਦੇਖ ਲਓ ਜੀ ਸੁਭਾਅ ਇੱਥੇ ਦੇ ਲੋਕਾਂ ਦਾ। ਅੱਜ ਮੈਂ ਸਪੈਸੀਫਿਕਲੀ ਇਹਦੇ ਤੇ ਵੀਡੀਓ ਬਣਾ ਰਿਹਾ ਕਿ how South Indian treats North Indian.
ਇੱਕ ਅੱਧਾ ਹੋਇਆ ਸੀਗਾ ਮਸਲਾ, ਪਰ ਦੇਖ ਲਓ ਜੀ ਬਾਈ, ਮੈਂ ਜਿਵੇਂ ਕਿਹਾ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਉੱਦਾਂ ਹੀ ਹਿਸਾਬ ਹੈ ਜੀ। ਸਾਰੇ ਲੋਕ ਚੰਗੇ ਹੀ ਨਹੀਂ ਜੀ ਨੜਿੰਨਵੇਂ ਪੁਆਇੰਟ ਨੌਂ ਨੌਂ ਪਰਸੈਂਟ, ਬਾਕੀ ਕੁਛ ਇੱਕ ਪਰਸੈਂਟ ਹੋਣਗੇ। ਦੇਖੋ ਹਰ ਥਾਂ ਹੀ ਹੁੰਦੇ ਆ ਜੀ, ਆਪਣੇ ਜਿਹੜੀ ਮਰਜ਼ੀ ਸਟੇਟ ਲਾ ਲਓ, ਹਰ ਇੱਕ ਜਗ੍ਹਾ ਹੁੰਦੇ ਆ ਜੀ। ਬਾਕੀ ਸਾਰੇ ਬਾਈ ਬਹੁਤ ਵਧੀਆ ਟਰੀਟ ਕਰ ਰਹੇ, ਬਹੁਤ ਵਧੀਆ ਤਰੀਕੇ ਨਾਲ। ਅਗਲੇ ਨੇ ਪੈਸੇ ਨਹੀਂ ਲਏ, ਦੇਖੋ ਚਾਰ ਪੰਜ ਬੋਲਟ ਲਾ ਕੇ ਆਪ ਕੱਸੀ ਵੀ ਗਿਆ। ਇੱਕ ਦੋ ਪੇਚ ਮੈਂ ਵੀ ਕੱਸ ਲਏ ਵਿੱਚ ਘਰ ਜਿਹੜੇ ਮੈਨੂੰ ਲੱਗ ਰਹੇ ਸੀ ਸੌਖੇ ਸੌਖੇ ਜਿਹੇ ਨੇ, ਉਹਨੇ ਸਟੈਂਡ ਦਾ ਪੇਚ ਵੀ ਨਵਾਂ ਲਾਤਾ। ਦੇਖ ਲਓ ਜੀ, ਇਹ ਵੀ ਇਹ ਕਿ ਅਗਲੇ ਕਰਦੇ ਨੇ ਜੀ, ਜੇ ਕੋਈ ਆਇਆ ਬਾਇਆ ਆਇਆ ਗਿਆ ਤਾਂ। ਸੰਦੀਪ, ਬਿੱਟੂ ਤੇ ਹਰਪਾਲ ਵਾਹਵਾ ਗਾਂਹ ਲੰਘ ਗਏ ਤੇ ਉਹਨਾਂ ਨੂੰ ਮੈਂ ਕਿਹਾ ਤੁਸੀਂ ਬਾਈ ਲੰਘ ਜਾਓ, ਮੈਂ ਤਾਂ ਪਿੱਛੋਂ ਕੈਚਅਪ ਕਰ ਲੂੰਗਾ ਤੇਜ਼ ਸਾਈਕਲ ਪੈਡਲ ਮਾਰ ਕੇ, ਤੇ ਤੁਸੀਂ ਅੱਗੋਂ ਚਾਹ ਚੂ ਪੀ ਲਿਓ, ਓਨਾ ਚਿਰ ਮੈਂ ਵੀ ਆ ਜਾਵਾਂਗਾ ਜੀ। ਸ਼ਹਿਰ ਜੀ ਪੈਰੂ ਪਟਾਈ, ਪ੍ਰਿਊ ਪਟਾਈ, ਇਹ ਹੈ ਜੀ ਕੁਮਾਰ ਪਟਾਈ ਖੱਬੇ ਹੱਥ ਜਾਂਦਾ ਹੋਇਆ। ਇਹਨਾਂ ਦੇ ਸ਼ਹਿਰਾਂ ਦੇ ਵਿੱਚ ਪਿਟਾਈ ਪਟਾਈ ਪੂਰੀ ਦੱਬ ਕੇ ਹੈ ਜੀ, ਪੂਰੀ ਪਟਾਈ ਤੇ ਪਿਟਾਈ ਤੇ ਪਿਟਾਈ। ਹੁਣ ਅੱਜ ਮਨ ਕਰ ਰਿਹਾ ਜਦੋਂ ਲੱਸੀ ਲੁੱਸੀ ਮਿਲ ਜੇ ਪੰਜਾਬ ਦੀ, ਤੜਕੇ ਤੋਂ ਯਾਦ ਆਈ ਜਾਂਦੀ ਹੈ ਜੀ। ਕੋਈ ਦੇ ਜੀ ਵਧੀਆ ਲੱਸੀ ਲੁੱਸੀ ਪਿਲਾ ਦੇ ਅੱਜ, ਕੋਈ ਕਵੇ ਆਣ ਕੇ ਕਿ ਲੈ ਤੂੰ ਪੀ ਲਾ ਲੱਸੀ, ਮਜ਼ਾ ਆ ਜਾਏ, ਮੈਨੀਫੈਸਟੇਸ਼ਨ ਵਰਕ ਕਰ ਜੇ ਅੱਜ ਲਈ। ਏਰੀਆ ਦਾ ਨਾਮ ਜੀ ਸਿਲੰਪੀ ਮੰਗਲਮ। ਜਿਹੜੇ ਵੀ ਪਿੰਡ ਆਣਗੇ ਜੀ ਸਾਰਿਆਂ ਦੇ ਨਾਮ ਤੁਹਾਨੂੰ ਮੈਂ ਦੱਸੀ ਜਾਵਾਂਗਾ ਜੀ, ਕਿਉਂਕਿ ਨਾਮ ਬੜੇ ਸੋਹਣੇ ਸੋਹਣੇ ਨੇ ਜੀ। ਕੋਈ ਮੰਗਲਮ ਹੈ, ਕੋਈ ਪੇਟਈ ਹੈ, ਕੋਈ ਕੱਪਮ ਹੈ, ਕੋਈ ਪੱਕਮ ਹੈ, ਬਹੁਤ ਹੀ ਸੋਹਣੇ ਜੀ ਨਾਮ ਪਿੰਡਾਂ ਦੇ। ਆਹ ਦੇਖੋ ਜੀ ਕਿੰਨੀ ਸੋਹਣੀ ਜਗ੍ਹਾ ਆਈ ਹੈ ਜੀ, ਅਲੱਗ ਹੀ ਚੀਜ਼ ਹੈ ਜੀ ਇਹ ਤਾਂ, ਜਮਾਂ ਹੀ ਅਲੱਗ ਹੀ, ਬਹੁਤ ਹੀ ਸੋਹਣਾ ਵਿਊ। ਵਾਹ ਜੀ ਵਾਹ, ਬਿਲਕੁਲ ਸਾਫ਼ ਪਾਣੀ ਹੈ ਜੀ ਇਹਦਾ। ਨਹਿਰ ਹੈ ਕੋਈ, ਨਾਮ ਦੇਖ ਕੇ ਦੱਸਦਾ ਇੱਕ ਮਿੰਟ ਰੁਕੋ ਗੂਗਲ ਤੇ। ਨਦੀ ਦਾ ਨਾਮ ਹੈ ਜੀ ਵੈਲਰ ਰਿਵਰ, ਵੈਲਰ। ਇੱਕ ਤਾਂ ਬਾਈ ਮੌਸਮ ਇੰਨਾ ਸਾਫ਼ ਹੈ, ਇੰਨਾ ਨੀਲਾ ਹੈ ਜੀ, ਅਲੱਗ ਹੀ ਲੱਗ ਰਿਹਾ ਦੇਖੋ। ਇਹੀ ਚੀਜ਼ਾਂ ਨੇ ਜੀ ਜਿਹੜੀਆਂ ਸਾਈਕਲ ਚਲਾਉਣ ਨੂੰ ਮਜਬੂਰ ਕਰਦੀਆਂ ਨੇ। ਨਜ਼ਾਰਾ ਆ ਜਾਂਦਾ ਜੀ ਦੇਖ ਕੇ ਇਹ ਸਭ ਚੀਜ਼ਾਂ। ਥੱਲੇ ਮੱਛੀਆਂ ਫੜੀ ਜਾਂਦੇ ਆ, ਉਹ ਪਰੇ ਇੰਜੋਇਮੈਂਟ ਕਰ ਰਹੇ ਨੇ। ਇਸ ਟਾਈਮ ਅਸੀਂ ਬਸ ਪਹੁੰਚਣ ਲੱਗੇ ਹਾਂ ਜੀ ਚਿਦੰਬਰਮ, ਪੰਜ ਕਿਲੋਮੀਟਰ ਰਹਿ ਗਿਆ। ਤੇ ਅੱਜ ਜੀ ਠੰਡ ਦੇ ਬਹੁਤ ਬੁਰੇ ਹਾਲ ਨੇ ਜੀ, ਇੰਨੀ ਜ਼ਿਆਦਾ ਠੰਡ ਪੈ ਰਹੀ ਹੈ ਅੱਜ, ਕੀ ਕਰੀਏ ਜੀ। ਧੁੱਪ ਦੀ ਰੂਪ ਦੇ ਵਿੱਚ ਜਿਹੜੀ ਹੈਗੀ ਅੱਜ ਬਰਫ਼ ਪੈ ਰਹੀ ਹੈ। ਤੇ ਸੰਦੀਪ ਦੇਖੋ ਪੂਰਾ ਡੱਕਿਆ ਹੋਇਆ, ਇੰਨੀ ਠੰਡ ਲੱਗ ਰਹੀ ਹੈ ਕਿ ਉਹਨੇ ਦੋ ਤਿੰਨ ਲੇਅਰਾਂ ਇਕੱਠੀਆਂ ਪਾ ਲਈਆਂ ਹੋਈਆਂ। ਤੇ ਅੱਜ ਵਾਕਿਆ ਹੀ ਠੰਡ ਹੈਗੀ ਸੰਦੀਪ, ਮੰਨ ਕੇ ਚੱਲੋ। ਸੰਦੀਪ ਅੱਜ ਠੰਡ ਹੈਗੀ ਨਾ ਵਧੀਆ? ਤੇ ਹਾਂ ਬਿੱਟੂ, ਕਿੱਦਾਂ ਦੀ ਠੰਡ ਹੈ ਅੱਜ ਫਿਰ?
ਠੀਕ ਆ, ਵਧੀਆ ਮੌਸਮ ਹੈਗਾ, ਨਿਖਰਿਆ ਹੋਇਆ ਹੈਗਾ ਵਧੀਆ।
ਹਾਂ ਬਹੁਤ ਨਿ-
ਹਾਂ, ਗਰਮੀ ਹੈਗੀ ਹੈਗੀ ਪਰ ਇੰਨੀ ਵੀ ਨਹੀਂ, ਠੀਕ ਆ, ਹਵਾ ਚੱਲੀ ਜਾਂਦੀ ਹੈ, ਪਰ ਹਵਾ ਉਲਟਾ ਵੀ ਤੰਗ ਕਰਦੀ ਹੈਗੀ।
ਹੂੰ ਤੇ ਬਹੁਤ ਜੀ। ਅੱਜ ਤਾਂ ਸਾਈਕਲ ਬਾਈ ਬੜੇ ਔਖੇ ਚੱਲਦੇ ਪਏ ਨੇ। ਪੱਚੀ ਕਿਲੋਮੀਟਰ ਚਲਾ ਕੇ ਆਏ ਹਾਂ, ਚਿਦੰਬਰਮ ਪੰਜ ਕਿਲੋਮੀਟਰ ਰਹਿ ਗਿਆ, ਪੰਜ ਕਿਲੋਮੀਟਰ ਹੋਰ ਚਲਾਵਾਂਗੇ ਤਾਂ ਚਿਦੰਬਰਮ ਆ ਜਾਊਗਾ ਜੀ। ਵਣੱਕਮ ਵਣੱਕਮ ਜੀ ਵਣੱਕਮ।
ਲਓ ਜੀ, ਆਹ ਦੁਕਾਨ ਹੈ ਜੀ। ਰਾਹ 'ਚ ਤੁਰੀ ਜਾਂਦੇ ਸੀਗੇ ਤੇ ਤਕਰੀਬਨ ਚਿਦੰਬਰਮ ਰਹਿ ਚਿਦੰਬਰਮ ਰਹਿ ਗਿਆ ਜੀ ਦੋ ਕਿਲੋਮੀਟਰ ਤੇ ਉਹ ਅੰਨਾ ਮਿਲੇ। How are you, Anna?
Hi.
Where are you from, Anna?
T S Pettai. T S Pettai, Chidambaram inside.
T S Pettai. Inside T S Pettai. Okay, Chidambaram ਦੇ। How many kilometers are Chidambaram from here?
Hmm? Three kilometers.
three kilometer. ਲਓ ਜੀ, ਤਿੰਨ ਕਿਲੋਮੀਟਰ ਰਹਿ ਗਿਆ ਤੇ ਬਾਈ ਰਾਹ 'ਚ ਰੁਕਿਆ, ਸਾਨੂੰ ਵੀ ਇਹਨੇ ਰੋਕਿਆ ਤੇ ਕਹਿੰਦਾ ਪਿੱਛੇ ਚਾਹ ਜੇ ਪੀ ਲਓ। ਹਲੇ ਅਸੀਂ ਪੀ ਕੇ ਆਏ ਸੀਗੇ ਠੰਡਾ ਪਾਣੀ ਤੇ ਪਾਣੀ ਪੂਣੀ ਪੀ ਕੇ ਫਿਰ ਅਸੀਂ ਤੁਰੇ ਸੀਗੇ ਤੇ ਨਾਲ ਹੀ ਬਾਈ ਸਾਨੂੰ ਟੱਕਰ ਗਿਆ ਤੇ ਕਹਿੰਦਾ ਪੀ ਲਓ। ਤੇ ਫਿਰ ਇਹੀ ਗੱਲ ਹੈ ਬਾਈ, ਕਾਫੀ ਚੰਗੇ ਲੋਕ ਨੇ। ਤਾਂ ਅੱਜ ਗਰਮੀ ਬਹੁਤ ਜ਼ਿਆਦਾ ਬਾਈ ਦੇ ਪਸੀਨੇ ਦੇ ਦੇਖ ਕੇ ਤੁਸੀਂ ਹਾਲਾਤ ਪਤਾ ਕਰ ਸਕਦੇ ਹੋ ਕਿ ਗਰਮੀ ਬਹੁਤ ਜ਼ਿਆਦਾ। ਇੱਧਰ ਆਪਣੀ ਵੀ ਲੰਕਾ ਲੱਗੀ ਪਈ ਹੈ ਜੀ, ਪੂਰੀ ਬਾਹਲੀ ਕਸੂਤੀ ਧੁੱਪ ਹੈ ਜੀ। ਪੰਜਾਬ 'ਚ ਤੁਸੀਂ ਸ਼ਾਇਦ ਚਾਦਰਾਂ ਦੇ ਕੰਬਲ ਲੈਣੇ ਸ਼ੁਰੂ ਕਰਤੇ ਨੇ, ਪਰ ਆਪਣੇ ਇੱਥੇ ਜਿਹੜਾ ਸਾਰਾ ਹਾਲ ਚਾਲ ਹੈ ਜੀ ਉਹ ਗਰਮੀ ਦਾ ਹੈਗਾ ਤੇ ਇਹ ਗਰਮੀ ਬੇਹਾਲ। Too much heat over here, scorching heat.
You rest.
Humid humid nature, so that's why.
I work from Bajaj.
Okay okay.
Next time come to Bajaj.
Okay, ਨੰਡਰਾ ਨੰਡਰੀ।
Thank you.
ਵਣਕਮ।
Vanakkam.
ਵਣਕਮ। ਚਲੋ ਜੀ, ਚੱਲਦੇ ਹਾਂ ਜੀ। ਬਹੁਤ ਹੀ ਚੰਗਾ ਤੇ ਨਰਮ ਸੁਭਾਅ ਦੇ ਕਹਿ ਦਿੰਦੇ ਆਪਾਂ ਹੈਗੇ ਨੇ ਜੀ ਸਾਊਥ ਇੰਡੀਅਨ, ਤੇ ਉਹ ਕੋਈ ਆਪਣੇ ਹੈ ਨਹੀਂਗਾ ਕਿ ਨਾਰਥ ਇੰਡੀਅਨ ਨਾਲ ਕਿਤੇ ਮਾੜਾ ਕਰਦੇ ਹੋਣ ਹਿੰਦੀ ਦੇ ਚੱਕਰ 'ਚ ਆਏ ਹੈਗੇ ਨੇ ਕੁਛ ਕੁ। ਤੁਹਾਨੂੰ ਮੈਂ ਸਵੇਰੇ ਵੀ ਦੱਸਿਆ ਸੀਗਾ ਕਿ ਉੱਨੀ ਇੱਕੀ ਦਾ ਫਰਕ ਹੁੰਦਾ, ਉੱਦਾਂ ਹੀ ਚੀਚੀ ਉਂਗਲ ਦਾ ਤੇ ਵਿਚਲੀ ਉਂਗਲ ਦਾ ਵੀ ਫਰਕ ਹੁੰਦਾ ਜੀ। ਹਿਸਾਬ ਤਾਂ ਹੁੰਦਾ ਹੀ ਹੈ ਜੀ ਲੋਕਾਂ ਦਾ। ਕਈਆਂ ਦਾ ਬਾਹਲਾ ਨਰਮ ਸੁਭਾਅ ਹੁੰਦਾ, ਕਈ ਬਾਹਲੇ ਤੱਤੇ ਸੁਭਾਅ ਦੇ ਵੀ ਹੁੰਦੇ ਨੇ। ਸ਼ਹਿਰ ਜੀ ਚਿਦੰਬਰਮ ਭੁਵਨਾਗਰੀ ਲਈ ਸੱਜੇ ਹੱਥ ਜਾਂਦਾ ਜੀ। ਡੇਢ ਕਿਲੋਮੀਟਰ ਇੱਥੋਂ ਦੀ ਹੈਗਾ ਇੱਥੇ ਦਾ ਫੇਮਸ ਨਟਰਾਜਾਰ ਟੈਂਪਲ, ਜਿਹੜੇ ਕਿ ਡਾਂਸਿੰਗ ਫਾਰਮ ਹੈ ਸ਼ਿਵਾ ਦੀ, ਤਾਂਡਵ ਸਰੂਪ ਕਹਿ ਦਿੰਦੇ ਹਾਂ ਆਪਾਂ, ਤੇ ਸਭ ਤੋਂ ਜ਼ਿਆਦਾ ਵਰਲਡ ਫੇਮਸ ਟੈਂਪਲ ਇੱਥੇ ਹੀ ਹੈ ਜੀ ਚਿਦੰਬਰਮ ਦੇ ਵਿੱਚ ਨਟਰਾਜਨ ਦਾ। ਸਾਡੇ ਸੱਜੇ ਪਾਸੇ ਬਹੁਤ ਹੀ ਸੋਹਣਾ ਮੰਦਿਰ ਹੈ ਜੀ, ਹਲਕਾ ਜਿਹਾ ਝਾਕਾ ਤੁਹਾਨੂੰ ਦਿਖਿਆ ਹੋਣਾ, ਥਿੱਲਈ ਨਟਰਾਜ ਟੈਂਪਲ, ਭਗਵਾਨ ਸ਼ਿਵ ਨੂੰ ਸਮਰਪਿਤ, ਸ਼ੈਵਿਜ਼ਮ ਨੂੰ ਸਮਰਪਿਤ, ਤੇ ਬਹੁਤ ਹੀ ਜ਼ਿਆਦਾ ਸੋਹਣਾ ਮੰਦਿਰ ਹੈ ਜੀ ਇਹ। ਪਹੁੰਚ ਕੇ ਦਿਖਾਉਂਦੇ ਹਾਂ, ਇੱਥੋਂ ਥੋੜਾ ਝਾਕਾ ਨਜ਼ਰ ਆਊਗਾ ਜੀ। ਹਰੀ ਹਰ ਹਰੀ ਹਰ, ਉਹ ਦੇਖੋ ਜੀ। ਆਪਣੀ ਸਕਰੀਨ ਦੇ ਉੱਤੇ ਤੁਸੀਂ ਜਿਹੜਾ ਸਾਹਮਣੇ ਮੰਦਿਰ ਦੇਖ ਰਹੇ ਹੋ ਜੀ, ਉਹਦਾ ਨਾਮ ਹੈ ਜੀ ਥਿੱਲਈ ਨਟਰਾਜਰ ਟੈਂਪਲ। ਨਟਰਾਜ ਜੀ ਦਾ ਟੈਂਪਲ ਹੈ ਜੀ, ਸ਼ੈਵਿਜ਼ਮ। ਹਰੀ ਬੋਲ ਹਰੀ ਬੋਲ ਹਰੀ ਬੋਲ ਹਰ ਬੋਲ ਹਰੀ ਹਰ। ਤੇ ਬਹੁਤ ਹੀ ਸੋਹਣਾ ਮੰਦਿਰ ਜੀ। ਅੰਦਰ ਚੱਲਦੇ ਹਾਂ
ਅੰਨਾ ਵਣਕਮ ਇਹੋ ਜਿਹੇ ਸ਼ਬਦ ਜਿਹੜੇ ਸਿੱਖ ਲਏ ਆ।
ਤੇ ਅੰਦਰ ਜਾ ਕੇ ਦੇਖਦੇ ਆ ਜੀ।
ਕਿੱਡੀ ਸੋਹਣੀ ਸ਼ੈਲੀ 'ਚ ਬਣਿਆ ਹੋਇਆ, ਦਰਾਵਿੜੀਅਨ ਸਟਾਈਲ ਇਹਨੂੰ ਕਹਿ ਦਿੰਦੇ ਆਪਾਂ, ਦਰਾਵਿੜੀਅਨ ਸ਼ੈਲੀ ਜਾਂ ਸਾਊਥ ਇੰਡੀਅਨ ਸ਼ੈਲੀ, ਜੋ ਮਰਜ਼ੀ ਕਹਿ ਦਿਓ। ਨਟਰਾਜਨ ਭਗਵਾਨ ਦਾ ਮੰਦਿਰ, ਨਾਰਥ ਟਾਵਰ ਗੇਟ, ਇਹ ਹੈਗਾ ਜੀ ਪੂਰਬੀ ਦਵਾਰ ਤੇ ਬਹੁਤ ਹੀ ਸੋਹਣਾ ਜੀ। ਆਹ ਜਹਾਜ਼ ਹੁੰਦੇ ਨੇ, ਜਹਾਜ਼ ਕਹਿੰਦੇ ਇਹਨਾਂ ਇਹਨਾਂ ਦੀ ਪੂਛਾਂ ਫੜ ਫੜ ਜੀ ਅਸੀਂ ਛੋਟੇ ਹੁੰਦੇ ਧਾਗੇ ਬੰਨ੍ਹਦੇ ਹੁੰਦੇ ਸੀ ਜੀ। ਇੱਧਰ ਜੀ ਵਿਨਾਇਗਾਰ, ਜਿਹਨਾਂ ਨੂੰ ਆਪਾਂ ਸੈਲਵਾ ਵਿਨਾਇਗਾਰ ਕਹਿੰਦੇ ਆ। ਮੰਦਿਰ ਇਸ ਟਾਈਮ ਬੰਦ ਹੈ, ਕਿਸਮਤ ਥੋੜ੍ਹੀ ਜਿਹੀ ਖਰਾਬ ਹੈ ਜੀ, ਪਰ ਇੱਥੇ ਤੱਕ ਆ ਗਏ ਇਹੀ ਬਹੁਤ ਵੱਡੀ ਗੱਲ ਹੈ ਜੀ। ਬਹੁਤ ਹੀ ਸੋਹਣਾ ਮੰਦਿਰ ਜੀ, ਕਿਆ ਸ਼ੈਲੀ ਦੇ ਵਿੱਚ ਬਣਿਆ ਹੋਇਆ ਜੀ, ਦੇਖੋ ਬਹੁਤ ਹੀ ਸੋਹਣੀ ਜਗ੍ਹਾ। ਆਹ ਦੇਖੋ ਜੀ ਕਿੱਡਾ ਤੱਕ ਇਹ ਉਹੀ ਬਣਾਇਆ ਹੋਇਆ ਜੀ, ਮਤਲਬ ਐਂਟਰੀ ਵਾਲਾ ਹਿਸਾਬ ਕਿਤਾਬ, ਪੂਰਾ ਠੰਡਾ ਠੰਡਾ ਮਾਹੌਲ ਜੀ। ਸਾਹਮਣੇ ਮੰਦਿਰ ਉਹ ਦੇਖੋ ਜੀ, ਬਹੁਤ ਹੀ ਸੋਹਣਾ ਜੀ, ਬਹੁਤ ਹੀ ਸੋਹਣਾ। ਅੰਦਰਲੇ ਪਾਸੇ ਜੀ ਮੇਨ ਬਿਲਡਿੰਗ ਮੰਦਿਰ ਦੀ, ਇੱਧਰ ਹੈਗਾ ਜੀ ਸ਼੍ਰੀ ਕੇਦਵੇਸ਼ ਲਿੰਗਮ। ਲਿੰਗਮ ਦਾ ਮਤਲਬ ਹੋ ਗਿਆ ਸ਼ਿਵਲਿੰਗਮ, ਸ਼ਿਵਲਿੰਗ ਜਿਹਨੂੰ ਆਪਾਂ ਸ਼ਿਵਲਿੰਗ ਕਹਿੰਦੇ ਆ ਉਹ। ਸ਼੍ਰੀ ਬੁੱਧੇਸ਼ ਲਿੰਗਮ, ਸ਼੍ਰੀ ਗੁਰਵੀਸ਼ ਲਿੰਗਮ, ਇੱਦਾਂ ਹੀ ਸਾਰੇ ਪਾਸੇ ਲਿੰਗਮ ਨੇ ਜੀ, ਸ਼ਿਵਲਿੰਗ। ਇੱਧਰ ਸ਼ੇਸ਼ਨਾਗ ਜੀ ਅੰਦਰ ਨੇ ਜੀ। ਹਰੀ ਹਰੀ ਬੋਲ। ਭਗਵਾਨ ਦਾ ਸ਼ਿਵਲਿੰਗ ਸਰੂਪ ਜੀ। ਸਾਹਮਣੇ ਨੰਦੀ ਮਹਾਰਾਜ ਬੈਠੇ ਹੋਏ ਨੇ, ਦਰਸ਼ਨ ਕਰ ਲਓ ਜੀ। ਇਹ ਹੁੰਦੀ ਹੈ ਜੀ, ਕਰ ਲਏ ਜੀ ਦਰਸ਼ਨ। ਹਰੀ ਬੋਲ, ਹਰੀ ਹਰ ਹਰੀ ਹਰ। ਬਹੁਤ ਹੀ ਸੋਹਣਾ ਮੰਦਿਰ ਬਣਿਆ ਹੋਇਆ। ਇੱਧਰਲੇ ਪਾਸੇ ਕੁੰਡ ਹੈ ਜੀ ਮੰਦਿਰ ਦਾ, ਉਹ ਵੀ ਦਿਖਾਉਂਦੇ ਆ। ਤੇ ਕਾਫੀ ਪੁਰਾਣੇ ਟਾਈਮ ਦਾ ਮੰਦਿਰ ਬਣਿਆ ਹੋਇਆ ਜੀ ਇਹ। ਥੱਲੇ ਤਮਲ ਦੇ ਵਿੱਚ ਜਿਹੜੇ ਸੇਵਾ ਕਰਾਉਂਦੇ ਨੇ ਉਹਨਾਂ ਦੇ ਨਾਮ ਲਿਖੇ ਹੋਏ ਆ ਇਦਾਂ ਦੇ ਪੱਥਰਾਂ ਤੇ ਜੀ। ਇਹ ਸ਼ਾਇਦ ਹਵਨ ਕੁੰਡ ਹੈ ਜੀ। Photos and videographs strictly not allowed, ਇੱਥੇ ਅਲਾਉਡ ਨਹੀਂ ਹੈਗੀ ਕਹਿੰਦੇ। Temple is closed ਨਾ? When open? ਹਾਂ, four thirty. Okay. ਇੱਥੇ ਬਹੁਤ ਸ਼ੈਲੀ ਹੈ। Can I go around this temple? Okay. ਵਾਹ ਜੀ ਵਾਹ, ਇੱਧਰ ਗੇਟ ਚੈੱਕ ਕਰੋ ਜੀ। ਓਏ ਹੋ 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 ਹੋ, ਹਰੀ ਬੋਲ ਜੀ, ਹਰੀ ਬੋਲ। ਵਾਹ ਜੀ ਵਾਹ।
ਇੱਧਰਲੇ ਪਾਸੇ ਹੈਗਾ ਜੀ ਕੁੰਡ ਤੇ ਮੇਨ ਟੈਂਪਲ ਹੈਗਾ ਲੈਫਟ ਤੇ ਫਿਰ ਰਾਈਟ। ਆ ਬਾਹਲੀ ਵੱਡੀ ਲਾਈਨ ਇੱਥੇ ਲੱਗਦੀ ਹੈ ਜੀ ਮੰਦਰ ਜਾਣ ਵਾਸਤੇ। ਉਹ ਰਿਹਾ ਮੇਨ ਟੈਂਪਲ। ਦੇਖ ਲਿਆ ਜੀ ਮੰਦਰ ਬਹੁਤ ਹੀ ਸੋਹਣਾ ਸੀਗਾ, ਪਰ ਇਸ ਟਾਈਮ ਸੀਗਾ ਬੰਦ। ਹੁਣ ਮੈਨੂੰ ਲੱਗਦਾ ਬਾਅਦ ਚ ਫੇਰ ਆਵਾਂਗੇ ਅਸੀਂ ਤੇ ਉਦੋਂ ਦਰਸ਼ਨ ਦੀਦਾਰ ਕਰਾਂਗੇ ਜੀ ਪੂਰੇ। ਟਾਈਮ ਜੀ ਤਿੰਨ ਵੱਜ ਕੇ ਤੀਹ ਮਿੰਟ ਹੋਣ ਵਾਲੇ ਹੈ ਤੇ ਆਪਾਂ ਤਕਰੀਬਨ ਚਾਲੀ ਕਿਲੋਮੀਟਰ ਦਾ ਸਫ਼ਰ ਕੱਢ ਲਿਆ। ਪੰਦਰਾਂ ਕਿਲੋਮੀਟਰ, ਵੀਹ ਕਿਲੋਮੀਟਰ ਹੋਰ ਕੱਢਾਂਗੇ, ਸੱਠ ਕਿਲੋਮੀਟਰ ਹੋ ਜਾਏਗਾ ਤੇ ਬਸ ਫਿਰ ਅੱਜ ਥਾਂਬੇ ਹੀ ਲੱਗ ਜਾਂਗੇ, ਅੱਜ ਹੋਰ ਸਫ਼ਰ ਨਹੀਂ ਕਰਾਂਗੇ। ਮੌਸਮ ਜਮਾ ਸਵੇਰ ਦਾ ਓਕੇ ਦਾ ਰਿਪੋਰਟ ਸੀਗਾ, ਵਧੀਆ ਸਾਫ ਸੁਥਰਾ ਮੌਸਮ ਸੀ। ਤੇ ਇੱਧਰ ਸਾਰੇ ਬੈਕ ਵਾਟਰਸ ਨੇ ਨਿਆਰੇਦਾਰ, ਬੀਚ ਵਗੈਰਾ ਵੀ ਨੇ। ਅੱਜ ਚਿਦੰਬਰਮ ਮੰਦਿਰ ਦੇਖਿਆ, ਬਹੁਤ ਹੀ ਸੋਹਣਾ ਲੱਗਿਆ ਜੀ ਮੰਦਿਰ, ਬਹੁਤ ਹੀ ਸੋਹਣਾ। ਇੱਧਰ ਜਿਹੜੇ ਨਾਰੀਅਲ ਨੇ ਬੜੇ ਨੀਵੇਂ ਨੀਵੇਂ ਲੱਗੇ ਹੋਏ ਨੇ ਜੀ, ਬਹੁਤ ਨੀਵਾਂ ਪੇੜ ਹੈ ਜੀ ਨਾਰੀਅਲ ਦਾ। ਪਿੱਛੇ ਜੇ ਅੰਨਾ ਹੋਰੀ ਸੀਗੇ ਜੀ, ਅੰਨਾ ਹੋਰੀ ਸੌ ਰੁਪਿਆ ਫੜਾ ਗਏ ਜੀ। ਪਹਿਲੇ ਪੰਜ ਸੌ ਦੇਈ ਜਾਂਦੇ ਸੀ, ਦੇਖੋ ਆਪਾਂ ਲੈਂਦੇ ਨਹੀਂ ਕਿਸੇ ਕੋਲ ਪੈਸੇ। ਤੇ ਅਗਲੇ ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਉਹ ਹਟਦੇ ਨਹੀਂ ਸੀ, ਫਿਰ ਮੈਂ ਕਿਹਾ ਚਲੋ ਇੱਕ ਸੌ ਰੁਪਏ ਦੇ ਜੋ, ਆਪਾਂ ਖਰਚਾਂਗੇ ਨਹੀਂ। ਤੇ ਫਿਰ ਮੈਂ ਬੈਗ 'ਚ ਪਾ ਲਿਆ। ਇੱਕ ਸਵੀਟ ਜੈਸਟਰ ਹੈ ਜੀ, ਹਮੇਸ਼ਾ ਆਪਣੇ ਕੋਲ ਇੱਕ ਐਜ਼ ਅ ਸਵੀਨੀਅਰ ਰੱਖਾਂਗੇ ਤਾਂ ਜੋ ਯਾਦ ਰਵੇ, ਇੱਕੋ ਇਨਸਾ ਇਨਸਾਨ ਨੇ ਦਿੱਤਾ ਸੀ ਜੀ। ਬਹੁਤ ਹੀ ਸੋਹਣੇ ਖੂਬਸੂਰਤ ਨਜ਼ਾਰੇ ਜੀ। ਕੋਈ ਡੈਮ ਜਿਹਾ ਹੈਗਾ ਉਹਦੇ ਇਧਰਲੇ ਪਾਸੇ ਪਾਣੀ ਪਾਣੀ, ਇਧਰਲੇ ਪਾਸੇ ਸੁੱਕਾ ਪਿਆ ਹੋਇਆ ਜੀ। ਤੁਰਦੇ ਤੁਰਾਂਦੇ ਪਹੁੰਚ ਗਏ ਜੀ ਆਪਾਂ ਸਰਕਾਜੀ। ਤਕਰੀਬਨ ਅੱਜ ਸਫ਼ਰ ਅਸੀਂ ਕਰ ਲਿਆ ਪੰਜਾਹ ਕਿਲੋਮੀਟਰ ਦਾ। ਤੇ ਇੱਧਰ ਅੰਮਾ ਹੋਰੀ ਜੀ, ਹਰੇ ਕ੍ਰਿਸ਼ਨਾ ਅੰਮਾ ਜੀ, ਹਰੀ ਬੋਲ। ਹਿੰਦੂ ਹਿੰਦੂ ਓਕੇ, ਸਤਿ ਸ੍ਰੀ ਅਕਾਲ ਜੀ। ਤੇ ਗੱਲਬਾਤ ਕਰੀਏ ਜੀ, ਇੱਥੇ ਸਾਰੇ ਜਿਹੜੇ ਹੈਗੇ ਆ ਜੀ ਸਾਫ ਸਫਾਈ ਪੂਰੀ ਰੱਖਦੇ ਨੇ। ਗੋਲਗੱਪੇ ਖਾਣ ਦਾ ਜੀ ਕਰਿਆ ਤੇ ਆਂਦੇ ਸਾਰ ਹੀ ਮੈਨੂੰ ਮਾਤਾ ਜੀ ਕਹਿੰਦੀ ਟਰਬਨ ਟਰਬਨ ਉਹ ਹਿੰਦੂ ਯੂ. ਮੈਂ ਕਿਹਾ ਸਾਰੇ ਇੱਕੋ ਹੀ ਨੇ ਜੀ। ਇੱਧਰ ਗੋਲ ਗੱਪੇ ਤਿਆਰ ਕਰਤੇ ਮਾਤਾ ਨੇ, ਅੰਮਾ ਹੋਰੀ ਨੇ ਜੀ। ਆਹ ਪਾਤੀ ਵਿੱਚ ਮਸਾਲੇ ਜੀ, ਆਹ ਪਤਾ ਨਹੀਂ ਕੀ ਹੈਗਾ ਜੀ, ਸੈਲਡ ਜਿਹਾ। ਮਤਲਬ ਇੱਥੇ ਇਸ ਹਿਸਾਬ ਨਾਲ ਬਣਾਉਂਦੇ ਨੇ ਜੀ ਗੋਲ ਗੱਪੇ ਜੀ। ਪੈਸੇ ਕਹਿੰਦੀ ਤੀਹ ਰੁਪਈਏ। ਤੇ ਆਹ ਛੋਲੇ ਜੇ ਪਾ ਕੇ ਨਾ, ਮਟਰੀ ਜੇ ਪੂਰੇ ਅੰਕੁਰਿਤ ਹੋਏ ਹੋਏ ਪਾ ਕੇ ਜੀ ਵਧੀਆ ਬਣਾ ਕੇ ਦੇ ਰਹੀ ਮਾਤਾ ਜੀ।
கேமரா எடுத்து என்ன உங்க ஊர்ல எல்லாம் கொண்டு விடுற மாதிரியா?
ਯਾ ਸੁੰਗਰਾ ਲਗਾ ਮਨ ਮਰੀਆ।
Okay okay.
Okay okay.
ਅੰਮਾ ਹੋਰੀ ਵਧੀਆ ਕੰਮ ਕਰਦੇ ਨੇ ਜੀ। Very nice, you are doing very nice work.
Okay okay thank
Okay, you are like my ਅੰਮਾ। ਅੰਮਾ ਜੀ, ਅੰਮਾ ਜੀ।
okay okay thank you thank
Very fast doing work. My amma also do very fast work. Okay okay, ਨੰਡਰੀ, ਵਣਕਮ। ਇਨ ਲਾਈਨ ਲੈ ਜਿੰਨੇ ਵਰਡ ਆਉਂਦੇ ਨੇ ਬਿੱਟੂ ਸਾਰੇ ਬੋਲਦੇ ਨੇ ਇਕੱਠੇ ਹੀ ਇਕੱਠੇ ਹੀ। ਆ ਲਓ ਜੀ, ਅੰਮਾ ਨੇ ਕੱਢ ਲਿਆ ਪਾਣੀ। ਆ ਚੈੱਕ ਕਰੋ, ਜਮਾ ਐਨ ਹਰਾ ਹਰਾ ਜਿਹਾ ਪਾਣੀ, ਵਧੀਆ। ਵਨ ਗਿਲਾਸ ਅੰਮਾ, ਵਨ ਗਿਲਾਸ। ਓਕੇ। ਗੋਲ ਗੱਪਿਆਂ ਵਾਲੀ ਅੰਮਾ। ਅੰਮਾ ਨੇ ਜੀ ਗੋਲ ਗੱਪੇ ਬਹੁਤ ਸਵਾਦ ਬਣਾਏ ਜੀ, ਨਿਆਰਾ ਆ ਗਿਆ ਜੀ ਖਾ ਕੇ। ਗੋਲ ਗੱਪੇ ਦਾ ਬਾਲੇ ਸਵਾਦ ਬਣਾਏ ਅੰਮਾ ਨੇ। ਅੰਮਾ ਕਹਿੰਦੀ ਹੁਣ ਮੈਂ ਤੁਹਾਡੇ ਲਈ ਆਹ ਚੀਜ਼ ਬਣਾ ਰਹੀ ਹਾਂ, ਤੁਸੀਂ ਇਹ ਜ਼ਰੂਰ ਖਾ ਕੇ ਜਾਓ। ਮੈਂ ਕਿਹਾ ਕੋਈ ਨਹੀਂ, ਖਾ ਲੈਂਦੇ ਆ ਜੀ। ਓਕੇ ਅੰਮਾ।
அது ஒன் கேஜ் இது.
ਇਧਰੋਂ ਫਲ ਫਰੂਟ ਲੈਣੇ ਸੀ ਬਾਈ, ਉਲਝ ਗਏ ਜੀ, ਪੂਰੇ ਦਬਾ ਕੇ ਉਲਝੇ ਪਏ ਆ,
சாத்துக்குடி எவ்வளவு?
ਹਿਸਾਬ ਹੀ ਨਹੀਂ ਆ ਰਿਹਾ ਬਾਈ। ਆ ਬਾਬਾ ਆਪਣਾ ਜਿਹੜਾ ਅੰਨਾ ਹੈਗਾ ਅੰਨਾ ਜੀ, ਇਹਨਾਂ ਨੂੰ ਤਾਂ ਹਿੰਦੀ ਆਉਂਦੀ ਹੈ ਤੇ ਤਮਿਲ ਆਉਂਦੀ ਹੈ, ਸਾਨੂੰ ਸਮਝ ਨਹੀਂ ਆ ਰਿਹਾ ਕੀ ਗੱਲ।
கேக்குறேன். நூறுரூவாயா? இது இது கொடுத்தா.
ਲੈ ਲਈਆਂ ਜੀ ਮੌਸਮੀਆਂ, ਪੰਜਾਹ ਰੁਪਏ ਕਿਲੋ ਤੋਂ ਸੌ ਰੁਪਏ ਕਿਲੋ ਦੀਆਂ ਹੋ ਗਈਆਂ। ਬੜਾ ਮਹਿੰਗਾ ਸੌਦਾ ਜੀ ਮੌਸਮੀਆਂ ਵਾਲਾ। ਆਹ ਪਤਾ ਨਹੀਂ ਕੀ ਹੈ ਜੀ, ਕਿੰਨੇ ਬੰਦਿਆਂ ਦੀ ਇਕੱਠੀ ਫੋਟੋ ਲਾਈ ਹੋਈ ਹੈ। ਕਈਆਂ ਨੂੰ ਹਾਰ ਪਾਏ ਹੋਏ ਹੈ ਤੇ ਇਹਨੂੰ ਪਤਾ ਨਹੀਂ ਕੀ ਕਰਿਆ ਹੋਇਆ ਜੀ। ਇੱਧਰ ਬਾਬੇ ਹੋਰੀ, ਮੁਰਗਨ, ਸੁਭਾਸ਼ ਚੰਦਰ ਬੋਸ, ਸਾਰੇ ਹੀ ਨੇ ਇਕੱਠੇ ਹੀ। ਚਲੋ ਗਾਂਹ ਨੂੰ ਚੱਲੀਏ। ਆਹ ਕਰੀ ਜਾਂਦੇ ਜੀ ਪੇਂਟ ਤਾਮਿਲ ਭਾਸ਼ਾ 'ਚ, ਬਹੁਤ ਸੋਹਣਾ ਰੰਗਦੇ ਨੇ ਜੀ ਇਹ। ਤਕਰੀਬਨ ਇੱਥੋਂ ਹੁਣ ਆਪਣਾ ਅਗਲਾ ਸਫ਼ਰ ਰਹਿ ਗਿਆ ਜੀ ਸੀਤਾਮਣ ਕੱਪਮ ਜਿਹੜਾ ਵੀ ਸੀਗਾ ਉਹ ਉਹ ਤਕਰੀਬਨ ਇੱਥੋਂ ਦੀ ਰਹਿ ਗਿਆ ਜੀ ਆਪਣਾ ਚਾਰ ਪੰਜ ਕਿਲੋਮੀਟਰ ਦੇ ਲਗਭਗ। ਅੱਜ ਦਾ ਸਟੇ ਆਪਣਾ ਉੱਥੇ ਹੀ ਹੋਣਾ ਦਾ ਜੀ, ਉੱਥੇ ਹੀ ਆਪਾਂ ਰੁਕਾਂਗੇ। ਮੌਸਮ ਹੀ ਬੜਾ ਸੋਹਣਾ ਹੈ। ਜਿਹੜੀ ਉਹ ਥਾਂ ਸੀਗੀ ਜੀ ਸਤਨਾਥਪੁਰਮ, ਉਹ ਆ ਗਈ ਜੀ, ਡੇਢ ਇੱਕ ਦੋ ਕਿਲੋਮੀਟਰ ਰਹਿ ਗਈ ਹੈ ਜੀ, ਉੱਥੇ ਪਹੁੰਚ ਗਏ ਜੀ ਅਸੀਂ। ਅੱਜ ਫਿਰ ਬਿੱਟੂ ਕਹਿ ਰਿਹਾ ਸੀਗਾ ਅਸੀਂ ਆਪ ਹੀ ਰੋਟੀ ਸਾਰੀ ਬਣਾਵਾਂਗੇ, ਤੇ ਫਿਰ ਦੇਖਦੇ ਹਾਂ ਜੀ ਅੱਜ ਉਹਨਾਂ ਤੇ ਛੱਡਦੇ ਹਾਂ ਜੀ ਕੀ ਬਣਾਉਂਦੇ ਨੇ। ਕੁੰਭਕੋਣਮ ਸਿੱਧਾ, ਤਾਂਜੋਰ ਵੀ ਸਿੱਧਾ, ਮਧੂਰਾ ਥੁੱਲਾਈ ਉਹ ਵੀ ਸਿੱਧਾ ਹੀ ਹੈ ਜੀ ਇਸੇ ਰੂਟ ਤੇ। ਤੇ ਪੁੱਲ ਦੇਖੋ ਕਿਵੇਂ ਉਦਾਂ ਨੂੰ ਜਾਂਦਾ ਜੀ। ਜਿਵੇਂ ਜਿਵੇਂ ਸ਼ਾਮ ਢਲੀ ਜਾਂਦੀ ਹੈ ਤੇ ਸਾਨੂੰ ਟਿਕਾਣਾ ਲੱਭਣ ਵਾਸਤੇ ਜਿਹੜਾ ਹੈਗਾ ਸਤਰ ਬਤਰ ਹੋਣਾ ਪੈਣਾ। ਤੇ ਆਪਾਂ ਇੱਥੋਂ ਮੁੜ ਗਏ ਹਾਂ ਜੀ, ਸਰਕਾਜੀ ਤੋਂ ਅਗਾਂਹ ਇੱਕ ਮੋੜ ਆਇਆ ਸੀਗਾ ਸਤਨਾਥਪੁਰਮ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਜੀ। ਆਹ ਰੋਡ ਸਿੱਧਾ ਜਾ ਰਿਹਾ ਜੀ ਕੁੰਭਕੋਣਮ ਹੁੰਦੇ ਹੋਏ ਰਾਮੇਸ਼ਵਰਮ ਵਾਲੀ ਸਾਈਡ, ਥੰਜਾਵੁਰ ਹੁੰਦੇ ਹੋਏ, ਇਹੀ ਵਾਲਾ ਰਾਹ ਆਪਾਂ ਫੜਨਾ। ਇੱਥੋਂ ਤਕਰੀਬਨ ਕੰਨਿਆ ਕੁਮਾਰੀ ਹੈਗਾ ਜੀ ਚਾਰ ਸੌ ਚੁਰਾਨਵੇਂ ਕਿਲੋਮੀਟਰ।
ਕੋਈ ਟਿਕਾਣਾ ਨਹੀਂ ਮਿਲ ਰਿਹਾ ਜੀ ਪੈਣ ਵਾਸਤੇ, ਤੇ ਚਲਾਉਂਦੇ ਚਲਾਉਂਦੇ ਹੋਰ ਪੰਜ ਕਿਲੋਮੀਟਰ ਗਾਂਹ ਆ ਗਏ ਆ ਜੀ। ਪਰ ਰੋਡ ਬਹੁਤ ਸੋਹਣਾ, ਤਾਂ ਕਰਕੇ ਜੀ ਜਾ ਕਰੀ ਜਾਂਦਾ ਚਲਾਉਣ ਵਾਸਤੇ ਕਿ ਚਲਾਈ ਜਾਓ ਜੀ, ਚਲਾਈ ਜਾਓ। ਬਸ ਹੁਣ ਆਥਣ ਹੋ ਗਿਆ, ਹੁਣ ਨਹੀਂ ਬਸ ਚਲਾਣੀ। ਹੁਣ ਆਪਾਂ ਕਿਤੇ ਨਾ ਕਿਤੇ ਟਿਕਾਣਾ ਲੱਭ ਕੇ ਜੀ ਨਿੰਦਰ ਦੁਨੀ ਥਾਂ ਕਰ ਦੇਣਾ ਜੀ, ਟਿੱਚ ਦੁਨੀ ਥਾਂ। ਥੰਜਾਵੁਰ ਰਹਿ ਗਿਆ ਜੀ ਆਪਣਾ ਸਤਾਹਠ ਕਿਲੋਮੀਟਰ, ਥੰਜਾਵੁਰ ਰਹਿ ਗਿਆ ਜੀ ਆਪਣਾ ਸਤਾਸੀ ਕਿਲੋਮੀਟਰ, ਥਿਰੂਥੁਰੂਪੁੰਡੀ ਰਹਿ ਗਿਆ ਜੀ ਇਕਿਆਸੀ ਕਿਲੋਮੀਟਰ, ਤ੍ਰਿਚੀ ਇੱਕ ਸੌ ਛਿਆਲੀ, ਮਾਦੁਰਾਈ ਦੋ ਸੌ ਅਠਵੰਜਾ। ਪਿੰਡ ਆਇਆ ਸੀਗਾ ਜੀ ਕਥੀਰਾ ਮੰਗਲਮ, ਤੇ ਉੱਥੇ ਅੰਨਾ ਹੋਰੀ ਕੋਲ ਰੁਕੇ ਆ ਜੀ ਆਟਾ ਲੈਣ ਵਾਸਤੇ। ਸੋ ਪਹਿਲੇ ਤਾਂ ਸਮਝਾਇਆ ਜੀ ਪੌਣਾ ਘੰਟਾ ਲਾ ਕੇ ਕਿ ਆਟਾ ਲੈਣਾ ਜੀ, ਤੇ ਬਾਅਦ ਦੇ ਵਿੱਚੋਂ ਹੁਣ ਜਾ ਕੇ ਗੱਲ ਬਣੀ ਆਟੇ ਵਾਲੀ ਤੇ ਆਟਾ ਲੈਣਾ ਹੈ, ਤੇ ਹੁਣ ਸਮਝਣੇ ਜਾ ਕੇ ਕਿ ਆਟੇ ਨੂੰ ਕਹਿੰਦੇ ਕੀ ਨੇ। ਓਕੇ ਨਾ, ਇੱਕ ਕੇਜੀ ਆਟਾ, ਅ, ਪਰੋਟਾ, ਪਰੋਟਾ ਆਟਾ, ਚਪਾਤੀ।
ਆਸ਼ੀਰਵਾਦ ਆਟਾ ਰਕਾ ਕਿਲੋ ਆਸ਼ੀਰਵਾਦ ਆਟਾ
ਹਾਂ ਹਾਂ, ਇੱਕ ਕੇਜੀ ਕਿੱਦਾਂ ਕਿਲੋ ਲੈਣੀ ਹੈ ਬਿੱਟੂ?
और क्या
ਮੈਦਾ, ਅੱਛਾ, ਸੌ ਪਰਸੈਂਟ ਆਟਾ। Okay okay okay. ਇੱਕ ਕੇਜੀ ਆਟਾ ਪ੍ਰਾਈਸ ਅੰਨਾ?
எழுபது
ਚਾਲੀ ਰੁਪਏ, ਚਾਲੀ।
செவன்டி.
ਇੱਕ ਕੇਜੀ ਟੋਟਲ, ਓਕੇ, ਸੱਤਰ ਰੁਪਏ ਦਾ ਕਿਲੋ। ਬੜਾ ਮਹਿੰਗਾ ਜੀ ਆਟਾ, ਬਹੁਤ ਮਹਿੰਗਾ, ਸੱਤਰ ਰੁਪਏ ਕਿਲੋ ਜੀ।
महंगा ही मिलेगा।
हाँ, अच्छा, आप हिंदी ही बोलते हैं? कहाँ से हैं आप? राजस्थान से। अच्छा जी, कौन सी जगह राजस्थान से? ਅਜਮੇਰ ਵਾਲੇ, ਇਹ ਤਾਂ ਅਜਮੇਰ ਵਾਲੇ ਮਿਲ ਗਏ ਜੀ, ਇੰਨੀ ਦੂਰ ਕਥੀਰਾ ਮੰਗਲਮ ਜੀ। ਚਲਾਉਂਦੇ ਚਲਾਉਂਦੇ ਰਾਤ ਹੋ ਗਈ ਜੀ, ਖਾਣਾ ਪੀਣਾ ਪਿੱਛੋਂ ਖਾ ਆਏ ਸੀਗੇ ਤੇ ਹੁਣ ਰਾਤ ਲਈ ਸਟੇ ਲੱਭ ਰਹੇ ਹਾਂ ਅੱਜ, ਕਿਤੇ ਰੱਖੀਏ, ਕਿਤੇ ਰਹੀਏ। ਮੈਨੂੰ ਲੱਗਦਾ ਆ ਹਰੀ ਕਿਰਪਾ ਨੇ ਜਗ੍ਹਾ ਭੇਜਤੀ, ਇੱਥੇ ਰਾਤ ਪੈ ਜੰਨੇ ਆ। ਆਹ ਬਾਹਲੀ ਘੈਂਟ ਜਗ੍ਹਾ ਹੈਗੀ ਹੈ ਜਮਾ, ਓਕੇ ਰਿਪੋਰਟ। ਤੜਕੇ ਕੋਈ ਆਇਆ ਤਾਂ ਦੇਖਾਂਗੇ, ਪੈ ਜਾਓ ਫਿਰ ਇੱਕ ਇੱਕ ਵਾਰੀ ਤਾਂ। ਆਹ ਲੱਭ ਗਿਆ ਜੀ ਆਪਣੀ ਰਾਤ ਦਾ ਅੱਜ ਦਾ ਸਟੇ। ਆਹ ਸ਼ੈੱਡ ਜਿਹਾ ਵੀ ਹੈਗਾ ਇੱਥੇ ਵਧੀਆ, ਕੋਈ ਹੈਗਾ ਵੀ ਨਹੀਂਗਾ। ਜੇ ਕੋਈ ਆਇਆ ਤਾਂ ਬਾਈ ਉਦੋਂ ਉਦੋਂ ਦੀ ਦੇਖਾਂਗੇ ਕੀ ਗੱਲ ਬਣਦੀ। ਸਾਈਕਲਾਂ ਆਪਾਂ ਇੱਥੇ ਲਾਤੀਆਂ, ਅੱਜ ਇੱਥੇ ਟੈਂਟ ਲਾਵਾਂਗੇ ਤੇ ਇੱਥੇ ਪਵਾਂਗੇ। ਸਾਫ਼ ਸੁਥਰੀ ਜਗ੍ਹਾ ਹੈ, ਨਾਲੇ ਕਿਸੇ ਚੀਜ਼ ਦੀ ਕੋਈ ਟੈਨਸ਼ਨ ਵਾਲੀ ਗੱਲ ਵੀ ਹੈ ਨਹੀਂਗੀ। ਆਹ ਲਾਈਟ ਇੱਥੋਂ ਸ਼ਾਇਦ ਚੱਲਦੀ ਹੋਏਗੀ, ਸ਼ਾਇਦ ਇੱਥੋਂ ਹੀ ਬੰਦ ਹੋ ਜਾਂਦੀ ਹੈ ਜੀ, ਇੱਥੋਂ ਚਲਾ ਦਿੰਦੇ ਹਾਂ ਆਪਾਂ, ਹਾਲੇ ਲੋੜ ਹੈਗੀ ਹੈ ਤੇ ਇੱਥੇ ਪਵਾਂਗੇ ਜੀ ਅੱਜ ਫਿਰ। ਅੱਜ ਮੌਸਮ ਠੀਕ ਹੈ, ਵਧੀਆ ਹੈ, ਪਰ ਇਹ ਹੈ ਕਿ ਸਾਡੀ ਰਾਤ ਕੱਟੀ ਜਾਵੇ ਵਧੀਆ ਇੱਥੇ।
ਟੈਂਟ ਲਾ ਲਿਆ ਸੀ ਤੇ ਟੈਂਟ ਦੇ ਵਿੱਚ ਹੀ ਪਏ ਰਹੇ ਆ। ਇੱਥੇ ਵੀਡੀਓ ਖਤਮ ਕਰਦੇ ਹਾਂ, ਮਿਲਦੇ ਹਾਂ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ ਦੇ ਨਾਲ ਕੱਲ ਨੂੰ। ਤਦ ਤੱਕ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ, ਹਰੀ ਹਰੀ ਬੋਲ।
Nishu Hiker.